ਤਰਨ ਤਾਰਨ ਪੁਲਿਸ ਵੱਲੋਂ SSP ਦੀ ਅਗਵਾਈ ਹੇਠ ਥਾਂ ਥਾਂ ਨਾਕਾਬੰਦੀ। SSP ਤਰਨਤਾਰਨ ਦੀ ਅਗਵਾਈ ਹੇਠ ਤਰਨਤਾਰਨ ਪੁਲਿਸ ਵੱਲੋਂ ਅਪਰਾਧੀ ਅਨਸਰਾਂ ਅਤੇ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਉਦੇਸ਼ ਨਾਲ ਜ਼ਿਲ੍ਹੇ ਭਰ ਵਿੱਚ ਇੱਕ ਖਾਸ ਨਾਕਾਬੰਦੀ ਮੁਹਿੰਮ ਚਲਾਈ ਗਈ। ਇਸ ਮੁਹਿੰਮ ਤਹਿਤ ਪੁਲਿਸ ਵੱਲੋਂ ਤਰਨਤਾਰਨ ਜ਼ਿਲ੍ਹੇ ਦੇ ਕਈ ਸਥਾਨਾਂ ਤੇ ਨਾਕੇ ਲਗਾ ਕੇ ਵਾਹਨਾਂ ਦੀ ਜਾਂਚ ਵੀ ਕੀਤੀ ਗਈ ਅਤੇ ਸ਼ੱਕੀ ਨਾਗਰਿਕਾਂ ਦੀ ਵੀ ਗਹਿਰੀ ਜਾਂਚ ਕੀਤੀ ਗਈ। ਇਸ ਮੁਹਿੰਮ ਨਾ ਸਿਰਫ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਵਾਸਤੇ ਹੈ, ਸਗੋਂ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨ ਵੱਲ ਪੁਲਿਸ ਦੀ ਪੱਕੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਤਰਨਤਾਰਨ ਪੁਲਿਸ ਅਜਿਹੀਆਂ ਮੁਹਿੰਮਾਂ ਰਾਹੀਂ ਜ਼ਿਲ੍ਹੇ ਨੂੰ ਅਪਰਾਧ ਅਤੇ ਨਸ਼ਿਆਂ ਤੋਂ ਮੁਕਤ ਕਰਨ ਲਈ ਲਗਾਤਾਰ ਸਰਗਰਮ ਹੈ। ਇਸ ਮੌਕੇ ਤੇ ਵੇਖੋ DALL TV ਦੀ ਇੱਕ ਵਿਸ਼ੇਸ਼ ਰਿਪੋਰਟ ਅਤੇ ਕੀ ਕਹਿਣਾ ਹੈ ਪੁਲਿਸ ਦੇ ਉੱਚ ਅਧਿਕਾਰੀਆਂ ਦਾ।
ਚੈਕਿੰਗ ਹੋ ਰਹੀ ਹੈ।
ਆ ਆਪਣਾ ਮੋਟਰਸਾਈਕਲ।
ਅ, ਸਤਿ ਸ੍ਰੀ ਅਕਾਲ ਜੀ। ਅ, ਮਾਨਯੋਗ D G P Sahib Punjab, Special D G P Law and Order, D I G ਸਾਡੇ ਫਿਰੋਜ਼ਪੁਰ ਰੇਂਜ, ਉਹਨਾਂ ਦੇ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਅਸੀਂ ਅੱਜ ਆਪਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਦਾ ਅਭਿਆਨ ਚਲਾਇਆ। ਇਹਦਾ ਮਕਸਦ ਹੈਗਾ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਕੋਈ ਨੋਟੋਰੀਅਸ ਐਲੀਮੈਂਟ ਹੈਗੇ, ਉਹਨਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਉਹਨਾਂ ਤੇ ਨਿਗਰਾਹ ਨਿਗਾਹ ਰੱਖੀ ਜਾ ਸਕੇ। ਜਿਹੜੇ ਕੋਈ ਵਿਅਕਤੀ ਬਗੈਰ ਨੰਬਰ ਪਲੇਟਾਂ ਦੀ ਗੱਡੀਆਂ ਲੈ ਕੇ ਚੱਲਦੇ ਹੈ, ਚੋਰੀ ਦੇ ਵਹੀਕਲ ਲੈ ਕੇ ਚੱਲਦੇ ਹੈ, ਉਹਨਾਂ ਨੂੰ ਚੈੱਕ ਕੀਤਾ ਜਾਏ। ਜਿਹੜੇ ਕੋਈ ਇਲੀਗਲ ਵੈਪਨ ਵਗੈਰਾ ਲੈ ਕੇ ਗੱਡੀਆਂ ਦੇ ਵਿੱਚ ਤੁਰਦੇ ਹੈ, ਉਹਨਾਂ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਦਸ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਜਿਹੜੇ ਬਾਰਡਰ, ਇੰਟਰ ਡਿਸਟ੍ਰਿਕਟ ਬਾਰਡਰ ਹੈਗਾ, ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਆਪਣੇ ਮੇਨ ਕਸਬੇ ਸ਼ਹਿਰ ਹੈਗੇ, ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸੋ ਚਾਰ ਪੰਜ ਘੰਟੇ ਹੁਣ ਅੱਗੇ ਚੈਕਿੰਗ ਜਾਰੀ ਰਹੇਗੀ।
ਸਰ, ਟੋਟਲ ਕਿੰਨੇ ਨਾਕੇ ਲੱਗੇ ਜੀ?
ਟੋਟਲ ਦਸ ਨਾਕੇ ਲਗਾਏ ਗਏ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਜਿਹਦੇ ਵਿੱਚ ਪੰਜ ਛੇ ਨਾਕੇ ਜਿਹੜੇ ਹੈਗੇ ਮੇਨ ਮੇਨ ਸ਼ਹਿਰਾਂ ਕਸਬਿਆਂ 'ਚ ਲਗਾਏ ਗਏ ਹੈ, ਪੰਜ ਛੇ ਨਾਕੇ ਬਾਰਡਰ ਤੇ ਲਗਾਏ ਗਏ।
ਸਰ, ਕਿੰਨੇ ਜੀਓ ਕਰ ਰਹੇ ਨੇ ਇਹਨਾਂ ਨੂੰ ਲੀਡ?
ਸਾਰੇ ਜੀਓਜ਼ ਇੰਕਲੂਡਿੰਗ ਐਸਐਸਪੀ, ਐਸਪੀਜ਼ ਤੇ ਸਾਰੇ ਜੀਓ, ਸਾਰੇ ਐਸਐਚਓ ਫੀਲਡ 'ਚ ਅਸੀਂ ਕੱਢੇ ਹੋਏ।
ਸਰ, ਕੋਈ ਬਰਾਮਦਗੀ ਹੋਈ ਕੋਈ ਇਸ ਤਰ੍ਹਾਂ ਦੀ?
ਫਿਲਹਾਲ ਇਹ ਸ਼ੁਰੂ ਹੋਇਆ ਹੈ, ਸੋ ਬਰਾਮਦਗੀ ਦੀ ਰਿਪੋਰਟ ਤੁਹਾਨੂੰ ਜਦੋਂ ਇਹ ਫਿਨਿਸ਼ ਹੋ ਜਾਏਗਾ, ਉਸ ਤੋਂ ਬਾਅਦ ਕੰਪਾਈਲ ਕਰਕੇ ਦੇ ਦਾਂਗੇ। Thank you ਜੀ।